ਦੇਖੋ, ਪਹਿਲਾਂ ਜਿਹੜੇ ਸਮੇਂ ਦੀਆਂ ਉਸ ਤੋਂ ਜਦੋਂ ਪਿਛਲੇ ਸਾਲ ਉਹ ਪਾਣੀ ਆਇਆ, ਪਹਿਲਾਂ ਉਹਦੇ ਉੱਤੇ ਕੋਈ ਨਾਲੇ ਦੇ ਉੱਤੇ ਨਾ ਤਾਂ ਕਿਸੇ ਨੇ ਚੈੱਕ ਕੀਤਾ ਸੀਗਾ ਪਹਿਲੇ ਦੀਆਂ ਸਰਕਾਰਾਂ ਨੇ, ਨਾ ਪਹਿਲੇ ਦੇ ਇਲਾਕੇ ਦੇ ਨੁਮਾਇੰਦਿਆਂ ਨੇ। ਪਰ ਮੈਂ ਪਿਛਲੀ ਵਾਰ ਜਦੋਂ ਮੇਰੇ ਅੱਗੇ ਉਹ ਗੱਲਾਂ ਆਈਆਂ, ਮੈਂ ਹੁਣ ਪਹਿਲਾਂ ਹੀ ਉਸ ਕੰਮ ਨੂੰ ਪਹਿਲ ਦੇ ਆਧਾਰ ਦੇ ਉੱਤੇ, ਤਾਂ ਕਿ ਲੋਕਾਂ ਨੂੰ ਪਹਿਲਾਂ ਤਰ੍ਹਾਂ ਕੋਈ ਪ੍ਰੋਬਲਮ, ਕੋਈ ਨੁਕਸਾਨ ਨਾ ਹੋਵੇ ਲੋਕਾਂ ਦਾ, ਉਸੇ ਤਰ੍ਹਾਂ ਹੀ ਸਾਰੇ ਨਾਲੇ ਦੀ ਵਿਜ਼ਿਟ ਵੀ ਕੀਤੀ ਆ ਔਰ ਅਫਸਰ ਸਾਹਿਬਾਨਾਂ ਨੂੰ ਕਿਹਾ ਜੋ ਜੋ ਜ਼ਰੂਰਤ ਹੈ ਮੌਕੇ ਦੀ, ਉਹ ਪੂਰੀ ਜ਼ਰੂਰਤ ਪਹਿਲਾਂ ਹੀ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਮੌਸਮ ਆਵੇ ਤਾਂ ਉਹਦੇ ਨਾਲ ਸਾਹਮਣਾ ਕਰਨ ਲਈ ਔਰ ਕੋਈ ਕਿਸੇ ਲੋਕਾਂ ਨੂੰ ਤਕਲੀਫ ਨਾ ਹੋਵੇ, ਪਹਿਲਾਂ ਹੀ ਬੰਦੋਬਸਤ ਕੀਤਾ ਉੱਥੇ ਸਾਰਾ। ਦੇਖੋ, ਅੱਗਿਓਂ ਵੀ ਸਫਾਈ ਸਾਰੇ ਪਾਸੇ ਮੈਂ ਹੁਣ ਇੱਕ ਡਿਜ਼ਾਈਨ ਬਣਾਇਆ, ਉਹਨੂੰ ਸਮਾਂ ਲੱਗੂਗਾ, ਪਰ 5-4 ਮਹੀਨੇ ਦੇ ਅੰਦਰ ਅੰਦਰ ਇਹਦੇ ਨਾਲ ਸ਼ਟਰਿੰਗ ਕਰਕੇ ਬਕਾਇਦਾ ਜਿਹੜਾ ਵਾ ਉਸ ਨਾਲੇ ਦੇ ਅੰਦਰ ਜਿਹੜਾ ਬੈਕ ਮਾਰਦਾ ਪਾਣੀ ਆ, ਉਹ ਇੱਕ ਬੂੰਦ ਵੀ ਬੈਕ ਨਹੀਂ ਆਊਗੀ। ਸਾਰਾ ਓਵਰ ਉੱਪਰ ਦੀ ਟਿਊਬਵੈੱਲ ਲਾ ਕੇ ਬਾਹਰ ਨਾਲੇ ਦੇ ਵਿੱਚ ਕੱਢਾਂਗੇ ਔਰ ਇੱਕ ਲੋਕਾਂ ਨੂੰ, ਖਾਸ ਕਰਕੇ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਉਹਦਾ ਪਹਿਲਾਂ ਬੰਦੋਬਸਤ ਕਰਨਾ, ਉਹ ਪਹਿਲਾਂ ਬੰਦੋਬਸਤ ਹੋ ਰਿਹਾ ਔਰ ਅਸੀਂ ਕਰ ਰਹੇ ਹਾਂ।
ਮੈਂ ਹਰਵੀਰ ਸਿੰਘ ਢੀਂਡਸਾ, ਸੂਬਾ ਪ੍ਰਧਾਨ ਦੀ ਰੈਵਨਿਊ ਪਟਵਾਰ ਯੂਨੀਅਨ ਪੰਜਾਬ। ਇਸ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਮਾਲ ਮਹਿਕਮੇ ਵੱਲ, ਰੀੜ੍ਹ ਦੀ ਹੱਡੀ ਆ ਮਹਿਕਮਾ ਇਹ। ਮੂਹਰੇ ਹੁਣ ਹੜ੍ਹਾਂ ਦਾ ਵੀ ਦੇਖੋ ਸਮਾਂ ਆ ਰਿਹਾ, ਹੜ੍ਹਾਂ ਨਾਲ ਨਜਿੱਠਣ ਵਾਸਤੇ ਕੋਈ ਸਾਨੂੰ ਕੋਈ ਟ੍ਰੇਨਿੰਗ ਨਹੀਂ ਹੈਗੀ। ਜਦੋਂ ਹੜ੍ਹ ਆ ਜਾਣਗੇ ਫਿਰ ਉੱਥੇ ਰਾਸ਼ਨ ਵੰਡਣ ਵਾਸਤੇ ਪਟਵਾਰੀਆਂ ਨੂੰ ਧੱਕ ਦੇਣਗੇ। ਕੋਈ ਟ੍ਰੇਨਿੰਗ ਨਹੀਂ, ਕੋਈ ਉੱਥੇ ਮਤਲਬ ਕਿਸ਼ਤੀਆਂ ਦਾ ਜਾਂ ਕਿਸੇ ਤਰੀਕੇ ਦਾ ਕੋਈ ਉਹ ਨਹੀਂ ਪ੍ਰਬੰਧ ਨਹੀਂ, ਅਤੇ ਹਵਾ ਦੇ ਵਿੱਚ ਹੀ ਕਹੀ ਜਾਂਦੇ ਨੇ ਵੀ ਹਾਂਜੀ ਰਜਵਾਹੇ ਸਾਫ਼ ਹੋ ਗਏ, ਡਰੇਨਾਂ ਸਾਫ਼ ਹੋ ਗਈਆਂ, ਕੋਈ ਸਫਾਈ ਨਹੀਂ। ਘੱਗਰ ਦਰਿਆ ਦਾ ਵੀ ਹਾਲ ਉਹੀ ਆ, ਅਤੇ ਜਿਹੜਾ ਮਾਝੇ ਦੇ ਵਿੱਚ ਆਪਣੇ ਦੁਆਬੇ ਦੇ ਵਿੱਚ ਮਾਰ ਹੋਈ ਆ ਪਿਛਲੀ ਵਾਰ, ਉੱਥੇ ਵੀ ਕੋਈ ਇੰਤਜ਼ਾਮ ਨਹੀਂ ਹੈਗਾ। ਵੀ ਗਰਾਊਂਡ 'ਤੇ ਤਾਂ ਕੋਈ ਇੰਤਜ਼ਾਮ ਹੈ ਹੀ ਨਹੀਂ ਜੀ। ਦੇਖੋ ਵੀ ਜੇ ਹੁਣ ਗਰਾਊਂਡ 'ਤੇ ਤੁਸੀਂ ਨਹੀਂ ਜਾਓਗੇ ਫਿਰ ਕਿਵੇਂ ਹੱਲ ਹੋਣਗੇ? ਇਸ ਕਰਕੇ ਬੇਨਤੀ ਆ ਕਿ ਮੂਹਰੇ ਜਿਹੜਾ ਹੜ੍ਹਾਂ ਦਾ ਸੀਜ਼ਨ ਆ, ਸਾਡਾ ਮਹਿਕਮਾ ਮਾਲ ਅਤੇ ਮੁੜ ਵਸਾਊ ਅਤੇ ਆਫਤਨ ਪ੍ਰਬੰਧਨ, ਸਾਡੇ ਮਹਿਕਮੇ ਦੀਆਂ ਖਾਸ ਕਰਕੇ ਸਮੱਸਿਆਵਾਂ ਨੇ, ਹੱਲ ਕਰੋ ਅਤੇ ਆਪਾਂ ਪਬਲਿਕ ਨੂੰ ਤਾਂ ਕਰਕੇ ਸਹੂਲਤ ਦੇ ਸਕਦੇ।
ਮੇਰਾ ਨਾਮ ਲਾਲ ਸਿੰਘ ਸਿੱਧੂ ਆ ਵੀਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਕਿਰਪਾਲ ਨਗਰ ਏਰੀਆ ਵੀਰ ਜੀ, ਆਹ ਬੁੱਢੇ ਦਰਿਆ ਦੇ ਬਿਲਕੁਲ ਨਾਲ ਰਹਿੰਦੇ ਅਸੀਂ।
ਅੱਛਾ ਸਰ, ਪਿਛਲੀ ਵਾਰ ਜਦੋਂ ਹੜ੍ਹ ਆਏ ਸੀ ਕਿਸ ਤਰ੍ਹਾਂ ਦੇ ਹਾਲਾਤ ਸੀ?
ਹਾਲਾਤ ਬੇਹੱਦ ਬਹੁਤ ਬੁਰੇ ਹਾਲਾਤ ਸੀਗੇ। ਲੁਧਿਆਣੇ ਸ਼ਹਿਰ ਦੇ ਹਾਲਾਤ ਤੁਸੀਂ ਵੀ ਅਣਜਾਣ ਨਹੀਂ, ਬਹੁਤ ਮਾੜੇ ਹਾਲ ਸੀਗੇ, ਕਿਉਂਕਿ ਨਿਕੰਮੀ ਸਰਕਾਰ ਆ, ਕੰਮ ਕੋਈ ਕੀਤਾ ਨਹੀਂਗਾ। ਹੁਣ ਵੀ ਜਿੰਨੇ ਵੀ ਸਾਡੇ ਅਫਸਰ ਆ ਲੀਪਾ ਪੋਤੀ ਕਰਦੇ ਪਏ ਨੇ, ਕੰਮ ਕੋਈ ਨਹੀਂ ਕਰਦੇ ਪਏ, ਕਿਉਂਕਿ ਦਿਨ ਆ ਗਏ ਫਿਰ ਬਰਸਾਤਾਂ ਦੇ। ਅੱਜ ਨਹੀਂ 10 ਦਿਨ ਨੂੰ ਬਰਸਾਤਾਂ ਸ਼ੁਰੂ ਹੋ ਜਾਣੀਆਂ ਨੇ, ਫਿਰ ਉਹੀ ਗੱਲ ਜੋ ਪਿਛਲੇ ਸਾਲ ਹੋਈ ਸੀ। ਸਾਨੂੰ ਅੰਦੇਸ਼ਾ ਵਾ ਪਿਛਲੀ ਵਾਰ ਵੀ ਕਿਸੇ ਵੀ ਵਪਾਰੀ ਵਰਗ ਨੂੰ ਜਾਂ ਆਮ ਜਨਤਾ ਨੂੰ ਕੋਈ ਬੈਨੀਫਿਟ ਨਹੀਂ ਦਿੱਤਾ, ਫਿਰ ਇਹੀ ਹਾਲ ਹੋਣਗੇ।
ਸਰ, ਪਿਛਲੀ ਵਾਰੀ ਕਿੰਨੇ ਕੁ ਮਾੜੇ ਹਾਲਾਤ ਹੋਏ ਨੇ, ਕੀ ਘਰਾਂ 'ਚ ਪਾਣੀ ਵੜ ਗਿਆ ਸੀ?
ਘਰਾਂ 'ਚ ਪਾਣੀ ਵੜ ਗਿਆ, ਘਰਾਂ ਦੇ ਵਿੱਚ ਪਾਣੀ, ਮਤਲਬ ਲੈਟਰਿੰਗ ਬਾਥਰੂਮ ਜਾਣ ਤੋਂ ਵੀ ਲੋਕ ਪਰੇਸ਼ਾਨ ਹੋਏ ਨੇ। ਹਰਚਰਨ ਏਰੀਆ, ਰਣਜੀਤ ਸਿੰਘ ਪਾਰਕ ਏਰੀਆ, ਮਤਲਬ ਕਦੀ ਸੋਚਿਆ ਨਹੀਂ ਸੀ ਵੀ ਉੱਥੇ ਤੱਕ ਵੀ ਪਾਣੀ ਜਾਊਗਾ, ਉਹਨਾਂ ਦੇ ਘਰਾਂ 'ਚ ਵੀ ਪਾਣੀ ਵੜਿਆ ਔਰ ਲੋਕਾਂ ਨੇ 2-200 ਰੁਪਏ ਦੀ ਬੋਰੀ ਲੈ ਕੇ ਆਪਣੇ ਘਰ ਦੇ ਅੱਗੇ ਲਾਈ ਸੀ।
ਲੱਗੀ।
ਕੋਈ ਸਾਰ ਨਹੀਂ ਲਈ, ਕਿਸੇ ਨੇ ਕੋਈ ਪੁੱਛਗਿੱਛ ਨਹੀਂ ਕੀਤੀ। ਥੋੜ੍ਹੀਆਂ ਜਿਹੀਆਂ ਵੀਡੀਓਜ਼ ਬਣੀਆਂ ਨੇ, ਉਹ ਤੁਹਾਨੂੰ ਵੀ ਪਤਾ ਕਿੱਦਾਂ ਬਣੀਆਂ ਨੇ ਵੀ ਨਹੀਂ ਪ੍ਰਸ਼ਾਸਨ ਕੰਮ ਕਰ ਰਿਹਾ ਵਾ। ਜੇ ਪ੍ਰਸ਼ਾਸਨ ਨੇ ਕੰਮ ਕਰਨਾ ਵਾ, ਜਿਹੜੀ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ ਉਹ ਅੱਜ ਤੋਂ ਹੀ ਜਾਗਣ। ਅਜੇ ਵੀ 15 ਦਿਨ ਦਾ ਟਾਈਮ ਪਿਆ, ਉਹਦੇ ਦਰਮਿਆਨ ਦਰਿਆ ਦੀ ਸਫਾਈ ਕਰਾ ਦੇਣ ਚੱਜ ਨਾਲ, ਤਾਂ ਆਮ ਜਨਤਾ, ਲੁਧਿਆਣੇ ਦੀ ਜਨਤਾ ਬਚ ਸਕਦੀ ਹੈ ਜੀ।
ਲੱਗਦਾ ਕਿ ਜਿੱਥੇ ਲੋਕ ਜਿਹੜੇ ਨੇ ਮੀਂਹ ਲਈ ਦੁਆ ਕਰ ਰਹੇ ਨੇ ਤੇ ਜਿਹੜੇ ਤੁਹਾਡੇ ਏਰੀਏ ਨੇ ਉਹੀ ਕਹਿੰਦੇ ਹੋਣਗੇ ਵੀ ਮੀਂਹ ਘੱਟ ਪਵੇ।
ਦੇਖੋ ਜੀ, ਮਜਬੂਰੀ ਹੈ ਸਾਡੀ ਤਾਂ, ਕਿਉਂਕਿ ਸਾਡਾ ਏਰੀਆ, ਸਾਡੀ ਕੱਪੜਾ ਮਾਰਕੀਟ ਹੀ ਲੈ ਲਓ, ਕਿਸੇ ਦੇ 10 ਥਾਣ ਵੀ ਗਿੱਲੇ ਹੋ ਗਏ, ਸਾਡਾ 2 ਲੱਖ ਦਾ ਨੁਕਸਾਨ ਹੋ ਜਾਣਾ ਵਾ। ਅਸੀਂ ਕਿੱਥੇ ਜਾਵਾਂਗੇ? ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਸ ਨੂੰ ਦੇਖਦੇ ਹੋਏ ਜਲਦੀ ਤੋਂ ਜਲਦੀ ਆ ਜਿਹੜਾ ਨਾਲੇ ਦੀ ਸਫਾਈ ਹੈ ਕਰਾਈ ਜਾਵੇ, ਤਾਂ ਜੋ ਆ ਜਿਹੜੇ ਲੋਕਲ ਬੰਨ ਓਵਰਫਲੋ ਵਾ ਇਹ ਵੀ ਬੰਦ ਕੀਤੇ ਜਾਣ, ਤਾਂ ਜੋ ਸਾਡਾ ਏਰੀਆ ਬਚ ਸਕੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।